ਇੱਕ ਲੜਾਈ ਉਹ ਲੋਕ ਲੜਦੇ ਆ ਜਿਨ੍ਹਾਂ ਨੇ ਸਮਾਜ ਦੇ ਵਿੱਚ ਕੁਛ ਦੇਖਿਆ ਹੁੰਦਾ, ਕਿਸੇ ਦੇ ਦਰਦ ਨੂੰ ਦੇਖਿਆ ਹੁੰਦਾ, ਤੇ ਇੱਕ ਲੜਾਈ ਉਹ ਲੋਕ ਲੜਦੇ ਆ ਜਿਨ੍ਹਾਂ ਨੇ ਆਪ ਉਸ ਅੱਗ ਨੂੰ ਸੇਕਿਆ ਹੁੰਦਾ। ਤੇ ਮੈਂ ਖੁਦ ਉਸ ਅੱਗ ਨੂੰ ਸੇਕਿਆ। ਮੇਰਾ ਪਤੀ ਨਸ਼ੇ ਦੀ ਓਵਰਡੋਜ਼ ਨਾਲ ਗਿਆ, ਮੇਰਾ ਘਰ ਟੁੱਟਿਆ, ਮੇਰੇ ਬੱਚੇ ਰੁਲੇ ਆ, ਮੈਂ ਰੁਲੀ ਆ, ਅਸੀਂ ਘਰੋਂ ਬੇਘਰ ਹੋਏ ਆ। ਮੇਰੀ ਜਿਹੜੀ ਲੜਾਈ ਆ ਨਾ, ਮੇਰਾ ਲੋਕਾਂ ਨਾਲ ਕੰਪੈਰੀਜ਼ਨ ਨਹੀਂ ਵੀ ਕੌਣ ਕੀ ਲੜਾਈ ਲੜਦਾ, ਕਾਹਦੇ ਲਈ ਲੜਦਾ, ਕਿਵੇਂ ਲੜਦਾ। ਮੈਂ ਇੱਕ ਆਪਦੇ ਦਰਦ ਨੂੰ ਘਰ ਤੋਂ ਲੈ ਕੇ ਤੁਰਨ ਵਾਲੀ ਕੁੜੀ ਆ, ਕਿਉਂਕਿ ਜਿਹੜਾ ਮੇਰੇ ਨਾਲ ਹੋਇਆ, ਮੈਂ ਨਹੀਂ ਚਾਹੁੰਦੀ ਪੰਜਾਬ ਦੇ ਵਿੱਚ ਕਿਸੇ ਧੀ ਨਾਲ ਹੋਵੇ। ਰੱਬ ਤਾਂ ਮੈਂ ਹੈ ਨਹੀਂ, ਪਰ ਜਿੰਨੀ ਜੋਗੀ ਹੋਈ, ਜਿੰਨਾ ਚਿਰ ਮੇਰੀ ਜ਼ਿੰਦਗੀ ਰਹੀ, ਮੇਰੀ ਇਹ ਜਿਹੜੀ ਜੰਗ ਆ, ਇਹ ਇਸੇ ਤਰ੍ਹਾਂ ਜਾਰੀ ਰਹੂਗੀ। ਸੋ ਪੈਸਾ, ਜਿੱਥੋਂ ਤੱਕ ਪੈਸੇ ਦੀ ਗੱਲ ਆ, ਪੈਸਾ ਹੱਥਾਂ ਦੀ ਮੈਲ ਆ, ਅੱਜ ਹੈ ਕੱਲ੍ਹ ਨਹੀਂ ਹੈ। ਤੇ ਖਾਲੀ ਹੱਥ ਤਾਂ ਸਿਕੰਦਰ ਰਾਜੇ ਵਰਗੇ ਤੁਰ ਗਏ। ਮੈਂ ਪੈਸੇ ਨੂੰ ਨਾ ਤਾਂ ਬਹੁਤੀ ਅਹਿਮੀਅਤ ਦਿੱਤੀ ਆ ਤੇ ਨਾ ਦੇਣ ਵਾਲਿਆਂ ਚੋਂ ਆ। ਮੇਰੀ ਅਹਿਮੀਅਤ ਇਨਸਾਨੀਅਤ ਦੀ ਆ, ਕਿਉਂਕਿ ਇੱਕ ਇਨਸਾਨ ਦੁਨੀਆ ਤੋਂ ਚਲਾ ਜਾਵੇ ਨਾ, ਉਹ ਇਨਸਾਨ ਕਦੇ ਵਾਪਸ ਨਹੀਂ ਆਉਂਦਾ। ਪੈਸਾ ਗਿਆ ਮੁੜ ਕੇ ਵਾਪਸ ਆ ਜਾਂਦਾ, ਪ੍ਰਾਪਰਟੀ ਗਈ ਮੁੜ ਕੇ ਵਾਪਸ ਆ ਜਾਂਦੀ ਆ, ਘਰੋਂ ਬੇਘਰ ਹੋਇਆਂ ਨੂੰ ਘਰ ਮਿਲ ਜਾਂਦੇ ਆ, ਸਾਧਨ ਗਏ ਵਾਪਸ ਆ ਜਾਂਦੇ ਆ, ਪਰ ਕਦੇ ਅੱਜ ਤੱਕ ਕੋਈ ਇਹੋ ਜਿਹੀ ਦੁਨੀਆ ਤੇ ਚੀਜ਼ ਨਹੀਂ ਬਣੀ ਜਿਹੜੀ ਗਏ ਇਨਸਾਨ ਨੂੰ ਵਾਪਸ ਲਿਆਵੇ। ਤੁਹਾਡੀਆਂ ਦੌਲਤਾਂ ਸ਼ੋਹਰਤਾਂ ਵੀ ਨਹੀਂ ਲਿਆ ਸਕਦੀਆਂ। ਵੀਹ ਸਾਲ ਲੱਗ ਜਾਂਦੇ ਆ ਇੱਕ ਘਰ ਦੇ ਜੀ ਗਏ ਦਾ ਘਾਟਾ ਪੂਰਾ ਕਰਨ ਨੂੰ, ਪਰ ਘਾਟਾ ਉਹਦੀ ਜਗ੍ਹਾ ਫਿਰ ਵੀ ਪੂਰੀ ਨਹੀਂ ਹੁੰਦੀ। ਸੋ ਮੇਰੀ ਜਿਹੜੀ ਲੜਾਈ ਆ ਨਾ, ਉਹ ਮੇਰੇ ਦੁੱਖਾਂ ਦੀ ਲੜਾਈ ਆ, ਮੇਰੇ ਦੁੱਖਾਂ ਦੀਆਂ ਬਾਤਾਂ ਨਹੀਂ। ਮੇਰੇ ਦੁੱਖ ਮੇਰੇ ਹਾਣੀ ਆ। ਮੈਂ ਇਹਨਾਂ ਦੁੱਖਾਂ ਨੂੰ ਲੈ ਕੇ ਚੱਲੀ ਆ ਉਹਨਾਂ ਧੀਆਂ ਲਈ, ਉਹਨਾਂ ਮਾਵਾਂ ਲਈ, ਉਹਨਾਂ ਭੈਣਾਂ ਲਈ।